ਸਾਰੇ ਮੁਲਾਜ਼ਮ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਕਰੀਨ ਤੇ ਦੇਖ ਹੀ ਰਹੇ ਹੋ ਕਿ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀ A C P scheme ਨੂੰ ਕੀਤਾ ਲਾਗੂ। ਹਾਂਜੀ, ਜਿਹੜੀ A C P scheme ਜਿਹੜੀ ਸਾਨੂੰ ਪਹਿਲਾਂ ਚਾਰ ਨੌਂ ਚੌਦਾਂ ਦੇ ਹਿਸਾਬ ਨਾਲ ਮਿਲਦੀ ਸੀ ਤੇ ਇਹ ਵੀਹ ਸੌ ਬਾਈ ਚ ਪੇ ਕਮਿਸ਼ਨ ਮਿਲਣ ਤੋਂ ਬਾਅਦ ਬੰਦ ਕਰ ਦਿੱਤੀ ਗਈ ਸੀ, ਪਰ ਹੁਣ ਇਹਨੂੰ ਫਿਰ ਤੋਂ ਲਾਗੂ ਕੀਤਾ ਗਿਆ, ਜਿਹੜੀ ਪੰਜ ਦਸ ਪੰਦਰਾਂ ਵਿੱਚ ਜਿਹਨੂੰ ਕਨਵਰਟ ਕੀਤਾ ਗਿਆ। ਆਓ ਜਾਣਦੇ ਹਾਂ ਇਹਦੇ ਫੀਚਰਸ ਬਾਰੇ ਕਿ ਪੰਜ ਦਸ ਪੰਦਰਾਂ ਬਾਅਦ ਇਹ A C P scheme ਕਿੱਦਾਂ ਦੀ ਹੋਵੇਗੀ। ਪਹਿਲਾਂ ਇਹ ਸਕੀਮ ਜਿਹੜੀ ਹੈ ਉਹ ਪੰਜਾਬ ਦੇ ਬਿਜਲੀ ਬੋਰਡ ਨੂੰ, P S P C L ਦੇ ਕਰਮਚਾਰੀਆਂ ਨੂੰ ਦਿੱਤੀ ਗਈ ਸੀ, ਪਰ ਹੁਣ ਇਹ ਚਿੱਠੀ ਜਿਹੜੀ ਹੈ ਇਹ ਮੈਡੀਕਲ ਅਫਸਰਸ ਹੈਲਥ ਡਿਪਾਰਟਮੈਂਟ ਲਈ ਲਾਗੂ ਕੀਤੀ ਗਈ ਹੈ। ਇਹਦੇ ਵਿੱਚ A C P scheme ਉਹਨਾਂ ਨੂੰ, ਕਰਮਚਾਰੀਆਂ ਨੂੰ ਪੰਜ ਦਸ ਪੰਦਰਾਂ ਸਾਲ ਬਾਅਦ ਲਾਗੂ ਕੀਤੀ ਗਈ ਹੈ ਤੇ ਇਹਦੇ ਵਿੱਚ ਇੱਕ ਵੱਡਾ ਇਹ ਉਹਨਾਂ ਨੇ ਦਿੱਤਾ ਵਾ ਕਿ ਇਹਦੇ ਵਿੱਚ ਲੈਵਲ ਚੇਂਜ ਹੋਏਗਾ। ਜਿਵੇਂ ਚਾਰ ਨੌ ਚੌਦਾਂ ਵਿੱਚ ਆਪਾਂ ਨੂੰ ਜਦੋਂ A C P ਮਿਲਦੀ ਸੀ ਤੇ ਉਹਦੇ ਵਿੱਚ ਲੈਵਲ ਉਹਨਾਂ ਨੇ ਸਟਾਪ ਕਰ ਦਿੱਤਾ ਸੀ, ਲੈਵਲ ਅੱਗੇ ਨਹੀਂ ਸੀ ਜਾਂਦਾ, ਸਿਰਫ ਆਪਾਂ ਨੂੰ ਤਿੰਨ ਪਰਸੈਂਟ ਇਨਕਰੀਮੈਂਟ ਮਿਲਦੀ ਸੀ। ਹੁਣ ਇਹਦੇ ਵਿੱਚ ਜੇਕਰ ਪੰਜ ਸਾਲ ਬਾਅਦ ਕਿਸੇ ਕਰਮਚਾਰੀ ਨੂੰ ਇਨਕਰੀਮੈਂਟ ਮਿਲ ਰਹੀ ਹੈ ਤੇ ਨਾਲ ਦੀ ਨਾਲ ਉਹਦਾ ਲੈਵਲ ਵੀ ਜਿਹੜਾ ਉਹ ਚੇਂਜ ਹੋਵੇਗਾ। ਇਹਦਾ ਇਹ ਫੀਚਰਸ ਇੱਕ ਬਹੁਤ ਵਧੀਆ ਕਿ ਲੈਵਲ ਅਗਾਂਹ ਉਹਨਾਂ ਨੇ ਸਟਾਪ ਨਹੀਂ ਕੀਤਾ, ਲੈਵਲ ਨੂੰ ਅੱਗੇ ਵਧਾਉਣਾ ਸ਼ੁਰੂ ਕੀਤਾ ਹੈ। ਦੂਸਰੀ ਗੱਲ, ਇਹ ਸਿਰਫ ਜਿਹੜੇ ਸਤਾਰਾਂ ਸੱਤ ਵੀਹ ਸੌ ਪਹਿਲਾਂ ਵੀਹ ਸੌ ਵੀਹ ਤੋਂ ਪਹਿਲਾਂ ਜੌਬ ਵਿੱਚ ਆ ਚੁੱਕੇ ਹੈ, ਇਹ ਸਕੀਮ ਸਿਰਫ ਉਹਨਾਂ ਵਾਸਤੇ ਲਾਗੂ ਹੋਈ ਹੈ ਜਿਨ੍ਹਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਹੋਇਆ। ਤੇ ਇਹ ਜਿਹੜਾ ਵਿਦ ਇਫੈਕਟ ਫਰੋਮ ਇੱਕ ਇੱਕ ਪੱਚੀ ਇੱਕ ਇੱਕ ਪੱਚੀ ਤੋਂ ਲਾਗੂ ਹੋਏਗੀ, ਪਿਛਲੇ ਤੇ ਕੋਈ ਇਫੈਕਟ ਨਹੀਂ ਪਏਗਾ। ਤੇ ਇਹ ਚਾਰ ਨੌ ਚੌਦਾਂ ਜਿਹੜੀ ਹੈ ਇਹਨੂੰ ਪੰਜ ਦਸ ਪੰਦਰਾਂ ਵਿੱਚ ਕਨਵਰਟ ਕੀਤਾ ਜਾਵੇਗਾ। ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ ਸੱਤਵਾਂ। Since the pay matrix and pay levels of seventh Central Pay Scale and sixth Punjab Pay Commission are different, the scheme of the medical officers recruited on or after ਸਤਾਰਾਂ ਸੱਤ ਵੀਹ ਸੌ ਵੀਹ will be decided separately. ਉਹਨਾਂ ਨੇ ਇਹ ਚੀਜ਼ ਸਾਫ਼ ਤੌਰ ਤੇ ਸਪਸ਼ਟ ਕੀਤਾ ਕਿ ਇਹ ਸਕੀਮ ਸਿਰਫ ਉਹਨਾਂ ਵਾਸਤੇ ਹੈ ਜਿਨ੍ਹਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਹੋਇਆ। ਜਿਨ੍ਹਾਂ ਤੇ ਸੱਤਵਾਂ ਪੇ ਕਮਿਸ਼ਨ ਲਾਗੂ ਹੋਇਆ, ਉਹਨਾਂ ਵਾਸਤੇ ਇਹ ਬਾਅਦ ਵਿੱਚ ਉਹਨਾਂ ਵਾਸਤੇ ਡਿਸਾਈਡ ਕੀਤਾ ਜਾਏਗਾ ਕਿ ਉਹਨਾਂ ਨੂੰ ਕਿਹੜੀ ਸਕੀਮ ਦਿੱਤੀ ਜਾਣੀ ਹੈ। ਹੁਣ ਇਹਦੇ ਵਿੱਚ ਇਹ ਚੰਗੀ ਗੱਲ ਹੈ ਕਿ ਲੈਵਲ ਇੱਕ ਜਿਹੜਾ ਚੇਂਜ ਜ਼ਰੂਰ ਹੋਵੇਗਾ। ਜਿਹੜਾ ਪਹਿਲਾਂ ਲੈਵਲ ਸੌਰੀ ਸਟਾਪ ਕਰ ਦਿੰਦੇ ਸੀ, ਉਹਦੇ ਨਾਲ ਕਰਮਚਾਰੀ ਨੂੰ ਘਾਟਾ ਪੈਂਦਾ ਸੀ। ਹੁਣ ਅਗਲਾ ਲੈਵਲ ਮਿਲਣ ਨਾਲ ਕਰਮਚਾਰੀ ਨੂੰ ਇੱਕ ਇਨਕਰੀਮੈਂਟ ਤੇ ਮਿਲੇਗੀ, ਪਰ ਨਾਲ ਦੀ ਨਾਲ ਉਹਦੀ ਤਨਖਾਹ ਵਿੱਚ ਹੋਰ ਵਾਧਾ ਹੋਵੇਗਾ। ਸੋ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਹੁਣ ਵੱਖ-ਵੱਖ ਡਿਪਾਰਟਮੈਂਟਾਂ ਵਿੱਚ ਹੌਲੀ ਹੌਲੀ ਚਿੱਠੀਆਂ ਜਾਰੀ ਹੋਣਗੀਆਂ ਤੇ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਜਿਹੜੇ ਬੜੀ ਲੰਮੀ ਉਡੀਕ ਤੋਂ ਬਾਅਦ ਜਿਹੜੇ ਭੱਤੇ ਰੋਕੇ ਗਏ ਸੀ, ਉਹਨਾਂ ਚੋਂ ਇੱਕ ਸ਼ੁਰੂਆਤੀ ਇਹ ਭੱਤਾ ਜਿਹੜਾ ਮਿਲਣਾ ਸ਼ੁਰੂ ਹੋ ਗਿਆ ਤੇ A C P scheme ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲਣੀ ਜਲਦੀ ਸ਼ੁਰੂ ਹੋ ਜਾਵੇਗੀ। ਇਸੇ ਆਸ ਵਿੱਚ ਮੈਂ ਤੁਹਾਡਾ ਸਾਰਿਆਂ ਦਾ, ਜਿਹੜਾ ਵੀਡੀਓ ਦੇਖ ਰਹੇ ਪਏ ਨੇ, ਸਾਰਿਆਂ ਦਾ ਧੰਨਵਾਦ ਕਰਦਾ ਔਰ ਮੇਰੇ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।